ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਸਾਡੇ ਪਿੰਡ ਦਾ ਸਰਪੰਚ ਕਿਹੋ ਜਿਹਾ ਹੋਵੇ। ਸਤਿਕਾਰਯੋਗ ਵੀਰੋ, ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਲਗਭਗ ਬਿਗਲ ਵੱਜ ਚੁੱਕਾ ਹੈ। ਪਿੰਡਾਂ ਵਿੱਚ ਸਰਪੰਚੀ ਦੇ ਵਿਸ਼ੇ ਉੱਪਰ ਘੁਸਰ ਮੁਸਰ ਸ਼ੁਰੂ ਹੋ ਗਈ ਹੈ। ਸਰਪੰਚੀ ਦੇ ਚਾਹਵਾਨ ਲੋਕਾਂ ਨੇ ਪਿੰਡ ਦੇ ਲੋਕਾਂ ਤੋਂ ਭਾਖਿਆ ਲੈਣੀ ਸ਼ੁਰੂ ਕਰ ਦਿੱਤੀ ਹੈ। ਬੇਸ਼ੱਕ ਕੋਈ ਸਰਪੰਚੀ ਦਾ ਚਾਹਵਾਨ ਸਿੱਧੇ ਰੂਪ ਵਿੱਚ ਇਹ ਗੱਲ ਲੋਕਾਂ ਨੂੰ ਨਹੀਂ ਕਹਿ ਸਕਦਾ ਕਿ ਭਾਈ ਤੁਸੀਂ ਮੈਨੂੰ ਸਰਪੰਚ ਬਣਾ ਦਿਓ, ਪਰ ਉਹ ਲੋਕ ਟੇਢੇ ਢੰਗ ਨਾਲ ਆਪਣੀ ਸਰਪੰਚੀ ਦੀ ਰਾਮ ਕਹਾਣੀ ਲੋਕਾਂ ਕੋਲ ਸੁਣਾਉਣ ਲੱਗ ਪਏ ਹਨ। ਸਾਡੇ ਪਿੰਡਾਂ ਵਿੱਚ ਇਹ ਕਹਾਵਤ ਆਮ ਹੀ ਬੋਲੀ ਜਾਂਦੀ ਹੈ ਕਿ ਆਪੇ ਹੀ ਮੱਥਾ ਟੇਕਦੀ ਹਾਂ ਅਤੇ ਆਪੇ ਹੀ ਬੁੱਢ ਸੁਹਾਗਣ। ਬਿਲਕੁਲ ਇਹੀ ਕਹਾਵਤ ਸਰਪੰਚੀ ਦੇ ਚਾਹਵਾਨ ਲੋਕਾਂ ਉੱਪਰ ਲਾਗੂ ਹੁੰਦੀ ਹੈ। ਉਹ ਲੋਕ ਆਪਣੇ ਪਿੰਡਾਂ ਦੇ ਲੋਕਾਂ ਤੋਂ ਇਹ ਗੱਲ ਅਖਵਾਉਣੀ ਚਾਹੁੰਦੇ ਹਨ ਕਿ ਜੀ ਤੁਸੀਂ ਹੀ ਸਰਪੰਚੀ ਵਿੱਚ ਖੜ੍ਹੇ ਹੋ ਜਾਓ, ਅਸੀਂ ਸਾਰਾ ਪਿੰਡ ਤੁਹਾਨੂੰ ਸਰਬਸੰਮਤੀ ਨਾਲ ਚੁਣ ਲਵਾਂਗੇ। ਪਰ ਇਸ ਵਾਰ ਪਿੰਡਾਂ ਦੇ ਲੋਕਾਂ ਦਾ ਮਾਹੌਲ ਕੁਝ ਹੋਰ ਹੈ। ਕਿਸੇ ਵੀ ਆਦਮੀ ਦਾ ਕੁਝ ਵੀ ਪਤਾ ਨਹੀਂ ਲੱਗਦਾ ਕਿ ਉਸਦੇ ਮਨ ਵਿੱਚ ਕੀ ਹੈ, ਉਹ ਕਿਹੜੇ ਪਾਸੇ ਵੋਟ ਪਾਵੇਗਾ। ਹਰੇਕ ਆਦਮੀ ਆਂਡੇ ਕਿਤੇ ਕੁੜ ਕੁੜ ਕਿਤੇ ਵਾਲੀ ਗੱਲ, ਤੁਰਿਆ ਕਿਤੇ ਫਿਰਦਾ ਹੈ, ਪਰ ਵੋਟ ਪਤਾ ਨਹੀਂ ਕਿੱਥੇ ਪਾਵੇਗਾ। ਚਲੋ, ਹੁਣ ਆਪਾਂ ਆਪਣੇ ਵਿਸ਼ੇ ਦੀ ਗੱਲ ਕਰਦੇ ਹਾਂ ਕਿ ਆਪਣੇ ਪਿੰਡ ਦਾ ਸਰਪੰਚ ਚੁਣਨ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਪਹਿਲੀ ਗੱਲ, ਪਿੰਡ ਦਾ ਸਰਪੰਚ ਘੱਟੋ ਘੱਟ +2 ਪਾਸ ਹੋਣਾ ਚਾਹੀਦਾ ਹੈ। ਜੇਕਰ ਇਸ ਤੋਂ ਵੀ ਵੱਧ ਪੜ੍ਹਿਆ ਲਿਖਿਆ ਬੰਦਾ ਮਿਲ ਜਾਵੇ ਤਾਂ ਹੋਰ ਵੀ ਬਹੁਤ ਚੰਗਾ ਹੋਵੇਗਾ। ਨੰਬਰ 2, ਉਹ ਬਿਨਾਂ ਕਿਸੇ ਝਿਜਕ ਤੋਂ ਸੱਚੀ ਗੱਲ ਮੂੰਹ 'ਤੇ ਕਹਿਣ ਦੀ ਜੁਰਤ ਰੱਖਦਾ ਹੋਵੇ। ਬਹੁਤ ਸਾਰੇ ਬੰਦੇ ਇਸ ਤਰ੍ਹਾਂ ਦੇ ਹੁੰਦੇ ਹਨ ਕਿ ਉਹ ਜਾਂ ਤਾਂ ਆਪਣਾ ਮੂੰਹ ਹੀ ਨਹੀਂ ਖੋਲ੍ਹਦੇ, ਚੁੱਪ ਕਰਕੇ ਖੜ੍ਹੇ ਰਹਿੰਦੇ ਹਨ, ਅਤੇ ਜਾਂ ਫਿਰ ਦੋਗਲੀ ਗੱਲ ਕਰਦੇ ਹਨ। ਇਸ ਤਰ੍ਹਾਂ ਦੇ ਆਦਮੀ ਨੂੰ ਤਾਂ ਸਰਪੰਚ ਦੀ ਗੱਲ ਤਾਂ ਦੂਰ ਰਹੀ, ਮੈਂ ਤਾਂ ਕਹਿੰਦਾ ਪਿੰਡ ਦਾ ਚੌਕੀਦਾਰ ਵੀ ਨਹੀਂ ਬਣਾਉਣਾ ਚਾਹੀਦਾ। ਨੰਬਰ 3, ਸਰਪੰਚ ਦੀ ਚੋਣ ਸਮੇਂ ਉਸਦਾ ਪਿਛਲਾ ਰਿਕਾਰਡ ਚੈੱਕ ਕਰਨਾ ਚਾਹੀਦਾ ਹੈ ਕਿ ਪਿਛਲੇ ਸਮੇਂ ਵਿੱਚ ਚਾਹੇ ਉਹ ਪੰਚਾਇਤ ਮੈਂਬਰ ਸੀ ਜਾਂ ਨਹੀਂ, ਜਾਂ ਕੋਈ ਉਸ ਕੋਲੇ ਅਹੁਦਾ ਕੋਈ ਹੋਰ ਸੀ, ਤਾਂ ਉਹ ਦੇਖਣਾ ਇਹ ਚਾਹੀਦਾ ਕਿ ਕੀ ਉਸਨੇ ਪਿੰਡ ਵਿੱਚੋਂ ਨਸ਼ਾ ਖਤਮ ਕਰਾਉਣ ਦੀ ਕਦੇ ਗੱਲ ਕੀਤੀ ਸੀ। ਕਿਤੇ ਇਹ ਤਾਂ ਨਹੀਂ ਕਿ ਉਹ ਅੰਦਰ ਖਾਤੇ ਨਸ਼ੇ ਨੂੰ ਪ੍ਰਮੋਟ ਕਰਦਾ ਰਿਹਾ ਹੋਵੇ। ਕੀ ਕਦੇ ਉਸਨੇ ਪਿੰਡ ਦੇ ਵਿਕਾਸ ਦੀ ਗੱਲ ਕੀਤੀ ਹੈ? ਕੀ ਪਿਛਲੇ ਸਮੇਂ ਕਿਸੇ ਝਗੜੇ ਵਿੱਚ ਉਸਨੇ ਸੱਚੀ ਗੱਲ ਕਹਿਣ 'ਤੇ ਮਰਦਾਂ ਵਾਲੀ ਜੁਰਤ ਦਿਖਾਈ ਹੈ? ਕੀ ਉਸਦਾ ਚਾਲ ਚੱਲਣ ਸਹੀ ਹੈ? ਜੇਕਰ ਇਸ ਤਰ੍ਹਾਂ ਦੇ ਉਸ ਵਿੱਚ ਕੋਈ ਵੀ ਗੁਣ ਨਹੀਂ, ਤਾਂ ਉਸਨੂੰ ਪਿੰਡ ਦਾ ਮੈਂਬਰ ਵੀ ਨਹੀਂ ਬਣਾਉਣਾ ਚਾਹੀਦਾ। ਕਈ ਵਾਰ ਕਿਸੇ ਬੰਦੇ ਨੇ ਪਿੰਡ ਦਾ ਕੁਝ ਵੀ ਨਹੀਂ ਸੰਵਾਰਿਆ ਹੁੰਦਾ, ਪਰ ਉਹ ਅੰਨ੍ਹਿਆਂ ਵਿੱਚ ਕਾਣੇ ਰਾਜੇ ਵਾਂਗ ਆਪਣੇ ਆਪ ਨੂੰ ਲੋਕਾਂ ਦਾ ਮਸੀਹਾ ਅਖਵਾਉਣ ਲੱਗ ਜਾਂਦਾ ਹੈ। ਸਰਪੰਚੀ ਦੀ ਚੋਣ ਸਮੇਂ ਇਹਨਾਂ ਸਾਰੀਆਂ ਗੱਲਾਂ ਨੂੰ ਅੱਖੋਂ ਓਹਲੇ ਨਹੀਂ ਕਰਨਾ ਚਾਹੀਦਾ। ਅਗਲੀ ਗੱਲ, ਨਵੇਂ ਸਰਪੰਚ ਦੀ ਚੋਣ ਸਮੇਂ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਉਸਦੇ ਘਰ ਆਏ ਸਰਕਾਰੀ ਮੁਲਾਜ਼ਮਾਂ ਨੂੰ ਚਾਹ ਪਾਣੀ ਪਿਲਾ ਸਕਦਾ ਹੈ ਅਤੇ ਸਹੀ ਤਰੀਕੇ ਨਾਲ ਗੱਲਬਾਤ ਕਰ ਸਕਦਾ ਹੈ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਕਿਸੇ ਅਤੀ ਗਰੀਬ ਬੰਦੇ ਨੂੰ ਸਰਪੰਚ ਬਣਾ ਦਿੱਤਾ ਜਾਂਦਾ ਹੈ। ਉਸ ਕੋਲ ਨਾ ਕਿਸੇ ਆਦਮੀ ਨੂੰ ਬਿਠਾਉਣ ਜੋਗੀ ਜਗ੍ਹਾ ਹੁੰਦੀ ਹੈ ਅਤੇ ਨਾ ਉਹ ਕਿਸੇ ਨੂੰ ਚਾਹ ਪਾਣੀ ਪਿਲਾ ਸਕਦਾ ਹੈ। ਇਸ ਤਰ੍ਹਾਂ ਉਸਨੂੰ ਮਜਬੂਰੀ ਵਿੱਚ ਕਿਸੇ ਹੋਰ ਤਕੜੇ ਆਦਮੀ ਦਾ ਰਿਮੋਟ ਬਣ ਕੇ ਚੱਲਣਾ ਪੈਂਦਾ ਹੈ। ਉਹ ਤਕੜਾ ਆਦਮੀ ਫਿਰ ਆਪਣੀ ਮਨਮਰਜ਼ੀ ਨਾਲ ਉਸ ਗਰੀਬ ਬੰਦੇ ਤੋਂ ਸਰਪੰਚੀ ਕਰਵਾਉਂਦਾ ਹੈ। ਅਗਲੀ ਗੱਲ, ਵੈਸੇ ਤਾਂ ਇਮਾਨਦਾਰੀ ਸਾਰੇ ਲੋਕਾਂ ਵਿੱਚ ਬਿਲਕੁਲ ਖਤਮ ਹੋ ਚੁੱਕੀ ਹੈ। ਕੋਈ ਵਿਰਲਾ ਆਦਮੀ ਹੀ ਹੋਵੇਗਾ ਜੋ ਇਮਾਨਦਾਰ ਹੋਵੇਗਾ, ਪਰ ਫਿਰ ਵੀ ਸਰਪੰਚ ਕਿਸੇ ਇਮਾਨਦਾਰ ਆਦਮੀ ਨੂੰ ਬਣਾਉਣਾ ਚਾਹੀਦਾ ਹੈ, ਜੋ ਪਿੰਡ ਦੇ ਵਿਕਾਸ ਦੀ ਵੱਧ ਤੋਂ ਵੱਧ ਗੱਲ ਕਰੇ ਅਤੇ ਪਿੰਡ ਵਿੱਚੋਂ ਨਸ਼ੇ ਵਰਗੀਆਂ ਬੁਰਾਈਆਂ ਨੂੰ ਜੜ੍ਹੋਂ ਪੁੱਟਣ ਦਾ ਹੌਸਲਾ ਰੱਖਦਾ ਹੋਵੇ। ਅਗਲੀ ਗੱਲ, ਸਭ ਤੋਂ ਅਖੀਰਲਾ ਗੁਣ ਨਵੇਂ ਸਰਪੰਚ ਵਿੱਚ ਇਹ ਹੋਣਾ ਚਾਹੀਦਾ ਹੈ ਕਿ ਜਦ ਵੀ ਉਸ ਨੂੰ ਪਤਾ ਲੱਗੇ ਕਿ ਮੈਨੂੰ ਸਿਰਫ ਸਰਪੰਚ ਦੇ ਨਾਂ 'ਤੇ ਵਰਤਿਆ ਜਾ ਰਿਹਾ ਹੈ, ਮੈਂ ਜੋ ਚਾਹੁੰਦਾ ਹਾਂ ਕੰਮ ਉਸ ਤਰ੍ਹਾਂ ਮੈਨੂੰ ਨਹੀਂ ਕਰਨ ਦਿੱਤਾ ਜਾ ਰਿਹਾ, ਤਾਂ ਉਸ ਵਕਤ ਉਹ ਸਰਪੰਚੀ ਛੱਡ ਕੇ ਪਰਾਂ ਹੋ ਜਾਵੇ। ਉਹ ਜਿੰਨਾ ਚਿਰ ਸਰਪੰਚੀ ਕਰੇ, ਪੂਰੀ ਧੌਂਸ ਨਾਲ, ਜੁਰਤ ਨਾਲ ਅਤੇ ਬਿਨਾਂ ਕਿਸੇ ਦੇ ਪੱਖਪਾਤ ਤੋਂ ਸਰਪੰਚੀ ਕਰੇ। ਐਵੇਂ ਬਿਨਾਂ ਕਿਸੇ ਮਤਲਬ ਤੋਂ ਕਿਸੇ ਦੂਜੇ ਦੀ ਕਠਪੁਤਲੀ ਨਾ ਬਣੇ। ਜੇਕਰ ਅਸੀਂ ਇਸ ਤਰ੍ਹਾਂ ਦਾ ਸਰਪੰਚ ਬਣਾਵਾਂਗੇ ਜਿਸ ਵਿੱਚ ਉਪਰੋਕਤ ਸਾਰੇ ਗੁਣ ਹੋਣ, ਤਾਂ ਸਾਡਾ ਪਿੰਡ ਤਰੱਕੀ ਕਰੇਗਾ। ਉਮੀਦ ਹੈ ਕਿ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋਵੋਗੇ। ਜੇਕਰ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ ਲਾਈਕ, subscribe ਅਤੇ ਅੱਗੇ ਦੂਸਰਿਆਂ ਕੋਲ ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।